ਪਤਾ ਨਹੀਂ ਕੀ ਕਰਨਾ ਹੈ ਜਨਤਾ ਨੇ ਇਸ ਤਰ੍ਹਾਂ ਦਾ ਪੈਸਾ ਜੋੜ ਕੇ। ਦੇਖਣ ਤੋਂ ਵੀ ਚੰਗਾ ਭਲਾ ਲੱਗ ਰਿਹਾ ਬੰਦਾ ਕਿ ਚੰਗੇ ਘਰ ਦਾ ਹੀ ਹੋਵੇਗਾ। ਇੰਨੇ ਪੈਸੇ ਨਾਲ ਕੋਈ ਉਮਰ ਨਹੀਂ ਲੰਘ ਚੱਲੀ ਅਤੇ ਨਾਲੇ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਦੀ ਔਕਾਤ ਹੀ ਕੀ ਰਹਿ ਗਈ ਹੈ ਅੱਜ ਕੱਲ੍ਹ। ਦੇਖਣ ਨੂੰ ਵੀ ਚੰਗੇ ਭਲੇ ਘਰ ਦਾ ਲੱਗ ਰਿਹਾ ਬੰਦਾ ਅਤੇ ਪਰ ਉਹ ਵਾਲੀ ਇੱਜ਼ਤ ਗਵਾ ਲੈਂਦੇ ਨੇ ਲੋਕ ਜਿਹੜੀ ਲੱਖਾਂ ਨਾ ਹਜ਼ਾਰੀ, ਜਿਹੜੀ ਕਰੋੜਾਂ ਦੀ ਵੀ ਨਹੀਂ ਮਿਲਦੀ। ਸੱਜਣੋ, ਹੰਕਾਰ ਵਿੱਚ ਆ ਕੇ ਕਦੇ ਵੱਡੀ ਗੱਲ ਨਾ ਕਰਿਓ, ਕਿਉਂਕਿ ਜੇ ਸਾਹਮਣੇ ਵਾਲਾ ਆਪਣੀ ਆਈ 'ਤੇ ਆ ਜਾਵੇ ਨਾ, ਤਾਂ ਫਿਰ ਘਰੋਂ ਵੀ ਖਿੱਚ ਕੇ ਲੈ ਜਾਂਦਾ। ਸੱਜਣੋ, ਇੱਕ ਛੋਟੀ ਜਿਹੀ ਵੀਡੀਓ ਕਲਿੱਪ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਕਿਸ ਤਰ੍ਹਾਂ ਜੇਕਰ ਤੁਹਾਡੇ ਵਿੱਚ ਹਿੰਮਤ ਅਤੇ ਹੌਸਲਾ ਹੈ ਨਾ, ਤਾਂ ਫਿਰ ਤੁਸੀਂ ਵੱਡੀ ਤੋਂ ਵੱਡੀ ਸਮੱਸਿਆ ਦਾ ਵੀ ਸਾਹਮਣਾ ਕਰ ਸਕਦੇ ਹੋ। ਕਿਸ ਤਰ੍ਹਾਂ ਇਸ ਛੋਟੇ ਜਿਹੇ ਜਾਨਵਰ ਨੇ ਆਪਣੀ ਹਿੰਮਤ ਅਤੇ ਹੌਸਲੇ ਕਰਕੇ ਸ਼ੇਰ ਤੋਂ ਆਪਣੀ ਜਾਨ ਬਚਾਈ। ਜੇ ਸਮੱਸਿਆ ਦੇ ਅੱਖਾਂ ਵਿੱਚ ਅੱਖਾਂ ਪਾ ਕੇ ਤੁਸੀਂ ਗੱਲ ਕਰ ਸਕਦੇ ਹੋ ਨਾ, ਖੜ੍ਹ ਸਕਦੇ ਹੋ ਨਾ, ਤਾਂ ਫਿਰ ਕੋਈ ਵੀ ਸਮੱਸਿਆ ਜਿਹੜੀ ਹੈ ਤੁਹਾਨੂੰ ਉਹ ਹਰਾ ਨਹੀਂ ਸਕਦੀ। ਉਸ ਦੀ ਇੱਕ ਜਿਉਂਦੀ ਜਾਗਦੀ ਉਦਾਹਰਨ ਤੁਹਾਡੇ ਸਾਹਮਣੇ ਹੈ ਕਿ ਉਸ ਜਾਨਵਰ ਨੇ ਕਿਸ ਤਰ੍ਹਾਂ ਆਪਣੇ ਆਪ ਨੂੰ ਆਪਣੀਆਂ ਅੱਖਾਂ ਟਿਕਾ ਕੇ ਅਤੇ ਕਿਸ ਤਰ੍ਹਾਂ ਇਸ ਛੋਟੇ ਜਾਨਵਰ ਨੇ ਆਪਣੀ ਹਿੰਮਤ ਅਤੇ ਹੌਸਲੇ ਦੇ ਨਾਲ ਸ਼ੇਰ ਨੂੰ ਵੀ ਮਾਤ ਪਾ ਦਿੱਤੀ। ਸੜਕ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਹਨ। ਵੈਸੇ ਤਾਂ ਐਕਸੀਡੈਂਟ ਦਾ ਨਾਮ ਹੀ ਮਾੜਾ ਹੈ, ਪਰ ਅੱਜ ਕੱਲ੍ਹ ਜਨਤਾ ਨੂੰ ਪਤਾ ਨਹੀਂ ਕੀ ਹੋ ਗਿਆ ਹੈ ਕਿ ਇਸ ਤਰ੍ਹਾਂ ਦੇ ਕੰਮ ਕਰਦੇ ਹਨ ਕਿ ਅਸੀਂ ਖੁਦ ਹੀ ਹਾਦਸਿਆਂ ਨੂੰ ਜਿਹੜਾ ਹੈ ਉਹ ਬੁਲਾਵਾ ਦਿੰਦੇ ਹਾਂ ਇਸ ਤਰ੍ਹਾਂ ਦੇ ਕੰਮ ਕਰਕੇ। ਕੀ ਲੋੜ ਸੀ ਇੰਨਾ ਜ਼ਿਆਦਾ ਵਜ਼ਨ ਪਾ ਕੇ ਅਤੇ ਨਾਲੇ ਹੋਰ ਰਾਹੀ ਪਾਂਧੀਆਂ ਨੂੰ ਵੀ ਸਮੱਸਿਆ ਵਿੱਚ ਪਾਉਣਾ, ਨੁਕਸਾਨ ਆਪਣਾ ਵੀ ਕਰਨਾ ਅਤੇ ਨਾਲੇ ਹੋਰਾਂ ਦਾ, ਕੀ ਫਾਇਦਾ ਹੈ? ਇਸ ਦੀ ਜਗ੍ਹਾ 'ਤੇ ਇੱਕ ਜਾਂ ਦੋ ਗੇੜੇ ਵੱਧ ਵੀ ਲਾਏ ਜਾ ਸਕਦੇ ਸੀ, ਪਰ ਸਾਡੀ ਮਾਨਸਿਕਤਾ ਪਤਾ ਨਹੀਂ ਕਿੱਥੇ ਤੱਕ ਪਹੁੰਚ ਚੁੱਕੀ ਹੈ ਕਿ ਅਸੀਂ ਹਮੇਸ਼ਾ ਚਰਚਾ ਵਿੱਚ ਹੀ ਰਹਿਣੇ ਚਾਹੁੰਦੇ ਹਾਂ। ਹਾਂ, ਉਹ ਚਰਚਾ ਵਿੱਚ ਰਹਿਣ ਦੇ ਲਈ ਸਾਨੂੰ ਕੰਮ ਚਾਹੇ ਕਿਸ ਤਰ੍ਹਾਂ ਦਾ ਮਰਜ਼ੀ ਕਰਨਾ ਪਵੇ। ਦੋ ਤਿੰਨ ਵੀਡੀਓ ਨੇ, ਕਲਿੱਪ ਨੇ, ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਅਤੇ ਦੇਖੋ ਲੋਕਾਂ ਦੀ ਅਕਲ ਨੂੰ ਹੋ ਕੀ ਗਿਆ ਹੈ ਅਤੇ ਸਿਰਫ ਅਤੇ ਸਿਰਫ ਐਂ ਲੱਗਦਾ ਜਿਵੇਂ ਇਹੀ ਕੰਮ ਬਚੇ ਹਨ ਸੰਸਾਰ ਉੱਪਰ ਕਰਨ ਦੇ ਲਈ, ਹੋਰ ਕੁਝ ਰਹਿ ਹੀ ਨਹੀਂ ਗਿਆ ਜਿੱਦਾਂ।
ਸੱਜਣੋ, ਹੌਸਲਾ ਤੇ ਹਿੰਮਤ ਵੇਖੋ ਨੌਜਵਾਨ ਦੀ ਕਿ ਇੱਕ ਕਿੱਲ ਦੇ ਉੱਪਰ ਆਪਣੇ ਆਪ ਨੂੰ ਕਿਸ ਤਰ੍ਹਾਂ ਬੈਲੈਂਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਫਲਤਾ ਮਿਲੇ ਚਾਹੇ ਨਾ ਮਿਲੇ, ਪਰ ਕੰਮ ਚੋਬਰ ਨੇ ਉਹ ਚੁਣਿਆ ਜੋ ਪਹਿਲਾਂ ਕਦੇ ਕਿਸੇ ਨੇ ਨਾ ਕੀਤਾ ਹੋਵੇ। ਕਮਾਲ ਹੀ ਕਰ ਦਿੱਤੀ। ਪਤਾ ਨਹੀਂ ਕਿੰਨਿਆਂ ਕੁ ਨੇ ਇਸ ਤਰ੍ਹਾਂ ਆਪਣਾ ਅਤੇ ਆਪਣੀ ਮਸ਼ੀਨਰੀ ਦਾ ਨੁਕਸਾਨ ਕਰਵਾਇਆ ਹੈ, ਪਰ ਜਨਤਾ ਫਿਰ ਵੀ ਨਹੀਂ ਟਲਦੀ। ਦੇਖੋ ਕਿਸ ਤਰ੍ਹਾਂ ਦੇ ਕਾਰਨਾਮੇ। ਜਿਸ ਚੀਜ਼ ਦੇ ਲਈ ਕੋਈ ਚੀਜ਼ ਬਣੀ ਹੈ, ਉਸ ਨੂੰ ਉੱਥੇ ਹੀ ਵਰਤਣਾ ਚਾਹੀਦਾ ਹੈ। ਸ਼ੌਂਕ ਜਿਹੜੇ ਹੈਗੇ ਆ, ਉਹ ਹੋਰ ਬਹੁਤ ਸਾਰੇ ਤਰੀਕੇ ਹੈਗੇ ਸ਼ੌਂਕ ਪੂਰੇ ਕਰਨ ਦੇ। ਲੋਹੇ ਨਾਲ ਪੰਗੇ ਲੈ ਕੇ ਸ਼ੌਂਕ ਪੂਰੇ ਕਰਨੇ ਅਤੇ ਬਾਅਦ ਵਿੱਚ ਪਰਿਵਾਰਾਂ ਦੇ ਕੋਲ ਸਿਰਫ ਪਛਤਾਵਾ ਹੀ ਰਹਿ ਜਾਂਦਾ ਹੈ।
ਮੋਬਾਈਲ ਚੱਲਦਾ, ਵੀਡੀਓ ਇੱਧਰ ਨੂੰ ਰੱਖੀ ਚੰਗਾ। ਰਿਪੋਰਟ ਤਾਂ ਕਿਸੇ ਨੂੰ ਨਹੀਂ ਕਰੀ।
ਤੂੰ ਕਰ।
ਆ ਫੜੀ ਵੀਰੇ ਮੋਬਾਈਲ ਮਾੜਾ, ਦੋ ਕੁ ਮਿੰਟ ਮੈਂ ਕੱਢ ਲਿਆ ਯਾਰ।
ਕੱਢ ਲੈ।
ਵੀਡੀਓ ਚੱਲਦੀ ਬਾਈ, ਮੈਂ ਜਾਣ ਬਣਾ ਰਿਹਾ, ਕਈ ਵਾਰ ਹੋ ਜਾਂਦਾ।
ਬਾਈ ਚੱਕਰ ਬੜੇ ਪੈਂਦੇ ਨੇ, ਭਲਾਈ ਦਾ ਘਾਟਾ ਜਮਾਨਾ।
ਚੱਕਰ ਪੈਂਦੇ ਨੇ ਬਾਈ। ਮੇਰੀ ਵੀ ਬਣਾ ਲਾ ਬਾਈ ਮੜੀ ਜੀ।
ਹਾਂ ਹਾਂ, ਆ ਵੀਰ ਨਹਿਰ 'ਚ ਛਾਲ ਮਾਰ ਕੇ ਇਹਨਾਂ ਨੂੰ ਬਚਾਉਣ ਚੱਲਿਆ।
ਆਪੇ ਕੱਢ।
ਗੱਡੀ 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 ਕਹਿੰਦੇ,
ਉਹ ਗੱਲ ਤਾਂ ਸੁਣ ਲੈ ਮੇਰੀ, ਮੈਂ ਤੁਹਾਨੂੰ ਆਪੇ ਕੱਢੂ, ਮੇਰੇ ਗੱਲ ਨੂੰ ਨਾ ਚੁੰਬੜਿਓ, ਠੀਕ ਆ? ਆਹੋ ਸਾਰਾ ਤੂੰ ਉੱਥੇ ਮੂਹਰੇ ਉਹ ਕਰ ਲਈ।
ਗੱਡੀ ਕਹਿੰਦੇ ਨੇ ਇਹ। ਬੋਲ ਕੇ ਗੱਲ ਕਰਦੇ।
ਆ ਵੀਰ ਕਹਿੰਦਾ ਗੱਡੀ ਗਈ ਆ ਵਿੱਚ ਕਹਿੰਦੇ।
ਪਹਿਲਾਂ ਗੱਡੀ ਦੇਖੀ ਪਹਿਲਾਂ, ਇਹਨੂੰ ਕੱਲੇ ਕੱਲੇ ਨੂੰ ਮੂਹਰੇ ਲਾ ਕੇ ਲੈ, ਕੱਲਾ ਇੱਕ ਦਾ ਨਹੀਂ ਪਹਿਲਾਂ।
ਗੱਡੀ ਹੈਗੀ ਆ, ਹਾਂ ਓਏ।
ਹਾਂ,
ਆ ਕੁੜੀ ਨੂੰ ਲਾਇਆ ਪਹਿਲਾਂ ਬਈ। ਵਿੱਚ ਤਾਂ ਨਹੀਂ ਕੋਈ ਹੈਗਾ?
ਪਹਿਲਾਂ ਇਹਨੂੰ ਲਿਆ ਕਰ ਦੇ।
ਲੈ ਕੇ ਜਾਣਾ, ਲੈ ਕੇ।
ਵਿੱਚ ਜਵਾਕ ਜਵੂਕ ਤਾਂ ਨਹੀਂ ਹੈਗਾ ਕੋਈ?
ਹੋਰ ਤਾਂ ਨਹੀਂ ਵਿੱਚ ਕੋਈ? ਸੱਟ ਵੱਜੀ ਹਨਾ?
ਓਏ ਕਰਦੇ ਨੇ, ਮੈਂ ਤਾਂ ਆ ਟਿਕਟਾਂ ਤੇਰੇ ਕੋਲੇ।
ਐਂ ਕਰ ਬਾਈ, ਆ ਬਾਂਹ ਫੜ ਲੈ, ਮੋਢੇ ਤੇ ਬਹਿ ਜੀ।
ਤੂੰ ਕੁੜੇ ਡਰੀ ਨਾ, ਡਰੀ ਨਾ, ਆਹ ਗੱਲ ਨੂੰ ਹੱਥ ਨਾ ਪਾਈ, ਗੱਲ ਨੂੰ ਹੱਥ ਨਾ ਪਾਈ ਤੂੰ ਇਹਦੇ। ਆਏ ਮੈਂ ਤੈਨੂੰ ਆਹ ਫੜਾਊਂ। ਮੂਹਰੇ ਲਾ ਲਾ, ਮੂਹਰੇ ਹੈ, ਮੂਹਰੇ ਤੱਕ ਲੈ ਹੈ।
ਮੈਨੂੰ ਚੰਬੜ ਜਾ, ਮੈਨੂੰ ਚੰਬੜ ਜਾ, ਚੰਬੜ ਜਾ, ਚੰਬੜ ਜਾ। ਤਾਂ ਮੂੰਹ ਰੱਖ, ਤਾਂ ਮੂੰਹ ਰੱਖ।
ਤਾਂ ਮੂੰਹ ਰੱਖਤਾ। ਆ ਫੜ, ਆ ਫੜ, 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 ਫੜ ਆ ਕੁੜੀ, ਮਾਰ ਕੇ ਫੜ ਲੈ।
ਬਸ ਬਸ, ਕੋਈ ਨਾ।